ਇਸ ਵੇਲੇ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਦਾ ਪ੍ਰਾਈਮ ਟੂਡੇ ਤੇ ਦਿਖਾ ਰਹੇ ਹਾਂ। ਦੱਸ ਦਈਏ, ਪੌਂਗ ਡੈਮ ਦੇ ਵਿੱਚੋਂ ਅੱਜ 1,10,000 ਕਿਊਸਿਕ ਪਾਣੀ ਜਿਹੜਾ ਇਹ 2 ਵਜੇ ਜਿਹੜਾ ਛੱਡਿਆ ਗਿਆ, ਤਾਂ ਉਹ ਪਾਣੀ ਹੁਣ ਜਿਹੜਾ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ, 50 ਤੋਂ ਵੱਧ ਜਿਹੜੇ ਗੇਟ ਇਸ ਵੇਲੇ ਸ਼ਾਹ ਨਹਿਰ ਬਰਾਜ ਦੇ ਖੋਲ੍ਹੇ ਹੋਏ ਨੇ। ਇਹ ਸਾਰਾ ਪਾਣੀ ਜਿਹੜਾ ਦਰਿਆ ਦੇ ਵਿੱਚ ਜਿਹੜਾ ਛੱਡਿਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕੁਝ ਦਿਨਾਂ ਤੋਂ ਪਹਿਲੇ ਜਿਹੜੀਆਂ ਤਸਵੀਰਾਂ ਸੀ ਉਹ ਕਿਸ ਤਰ੍ਹਾਂ ਦੀਆਂ ਸੀ ਤੇ ਅੱਜ ਦੀਆਂ ਤਸਵੀਰਾਂ ਕਿਹੋ ਜਿਹੀਆਂ ਨੇ। ਸੋ ਪਾਣੀ ਹੁਣ 95,000 ਕਿਊਸਿਕ ਦੇ ਕਰੀਬ ਜਿਹੜਾ ਇਸ ਦਰਿਆ ਦੇ ਵਿੱਚ ਰਿਲੀਜ਼ ਕੀਤਾ ਜਾ ਰਿਹਾ ਤੇ 15,000 ਕਿਊਸਿਕ ਜਿਹੜਾ ਹਾਈਡਲ ਨਹਿਰ ਦੇ ਵਿੱਚ ਰਿਲੀਜ਼ ਕੀਤਾ ਜਾ ਰਿਹਾ। ਸੋ ਲਾਈਵ ਤਸਵੀਰਾਂ ਨੇ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਦਾ ਪ੍ਰਾਈਮ ਟੂਡੇ ਤੇ। ਸੋ ਕਿਉਂਕਿ ਜਿਸ ਤਰੀਕੇ ਦੇ ਨਾਲ ਬਾਰਿਸ਼ ਲਗਾਤਾਰ ਹਿਮਾਚਲ ਪ੍ਰਦੇਸ਼ ਦੇ ਵਿੱਚ ਹੋ ਰਹੀ ਹੈ, ਕਲਾਊਡ ਬਰਸਟ ਹੋ ਰਹੇ ਨੇ, ਉਸ ਦੇ ਕਰਕੇ ਇਹ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਪੌਂਗ ਡੈਮ ਦਾ ਵੱਧ ਰਿਹਾ ਸੀ। ਪਰ ਲਗਾਤਾਰ ਜਿਹੜਾ ਪੌਂਗ ਡੈਮ ਪ੍ਰਸ਼ਾਸਨ ਪਹਿਲੇ ਤੋਂ ਹੀ ਪਾਣੀ ਛੱਡ ਰਿਹਾ ਸੀ, ਪਰ ਕੁਝ ਦਿਨ, 2 ਦਿਨ ਪਹਿਲੇ ਜਿਹੜਾ ਮਨਾਲੀ ਦੇ ਵਿੱਚ ਬੱਦਲ ਫਟਦਾ, ਉਸ ਦੇ ਨਾਲ ਇੱਕਦਮ ਜਿਹੜਾ ਪਾਣੀ ਦਾ ਪੱਧਰ ਵੱਧ ਜਾਂਦਾ ਹੈ, ਜਿਸ ਕਰਕੇ ਪੌਂਗ ਡੈਮ ਪ੍ਰਸ਼ਾਸਨ ਨੇ ਇਹ ਫੈਸਲਾ ਲਿਆ ਹੈ। ਸੋ ਇਸ ਦੇ ਨਾਲ ਜਿਹੜਾ ਇਹ ਪਾਣੀ ਬਿਆਸ ਦਰਿਆ ਦੇ ਵਿੱਚ ਜਾ ਰਿਹਾ ਹੈ, ਉਹ ਪਾਣੀ ਦੇ ਨਾਲ ਜਿਹੜਾ ਥਲਕੇ ਇਲਾਕੇ ਨੇ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਨੇ, ਕਿਉਂਕਿ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਬਿਆਸ ਦਰਿਆ ਲੰਘਦਾ ਹੈ। ਬਿਆਸ ਦਰਿਆ ਕਿਨਾਰੇ ਵਸਣ ਵਾਲੇ ਪਿੰਡ ਇਸ ਵਾਰ ਵੱਡੀ ਗਿਣਤੀ ਵਿੱਚ ਹੜ੍ਹ ਪ੍ਰਭਾਵਿਤ ਹੋਏ ਨੇ। ਬਹੁਤ ਹੀ ਬੁਰੇ ਹਾਲਾਤ ਜਿਹੜੇ ਇਸ ਵਾਰ ਪਿੰਡਾਂ ਦੇ ਨਜ਼ਰ ਆ ਰਹੇ ਨੇ। ਤੁਸੀਂ ਪਾਣੀ ਦਾ ਪ੍ਰੈਸ਼ਰ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਜ਼ਿਆਦਾ ਪਾਣੀ ਜਿਹੜਾ ਇਸ ਵੇਲੇ ਰਿਲੀਜ਼ ਹੋ ਰਿਹਾ ਹੈ। 95,000 ਕਿਊਸਿਕ ਦੇ ਕਰੀਬ ਇਹ ਜਿਹੜਾ ਪਾਣੀ ਹੈ ਜਿਹੜਾ ਛੱਡਿਆ ਜਾ ਰਿਹਾ ਹੈ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਦਾ ਪ੍ਰਾਈਮ ਟੂਡੇ ਤੇ ਸਾਂਝੀਆਂ ਕਰ ਰਹੇ ਹਾਂ। ਇਹਨੂੰ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰਦੇ ਜਾਓ। ਸੋ ਇਹ ਜਿਹੜਾ ਬਿਆਸ ਦਰਿਆ ਨਿਕਲਦਾ ਹੈ ਤਲਵਾੜਾ ਤੋਂ, ਜਿਹੜਾ ਸ਼ਾਹ ਨਹਿਰ ਬਰਾਜ ਹੈ, ਉਹ ਬਰਾਜ ਤੇ ਮੌਜੂਦ ਹੈ। ਇਸ ਜਗ੍ਹਾ ਤੋਂ ਪਾਣੀ ਜਿਹੜਾ ਰਿਲੀਜ਼ ਕੀਤਾ ਜਾਂਦਾ। ਇਸ ਤੋਂ ਪਹਿਲੇ ਜਿਹੜਾ ਪੌਂਗ ਡੈਮ ਹੈ ਉਸਦੇ ਸਪਿਲਵੇ ਗੇਟ ਨੇ ਜਾਂ ਟਰਬਾਈਨ ਨੇ, ਉਹਨਾਂ ਦੇ ਜ਼ਰੀਏ ਪਾਣੀ ਆਉਂਦਾ ਹੈ। ਉਸ ਤੋਂ ਬਾਅਦ ਜਿਹੜਾ ਅੱਗੇ ਇਹ ਸ਼ਾਹ ਨਹਿਰ ਬਰਾਜ ਦੇ ਵਿੱਚ ਰਿਲੀਜ਼ ਕੀਤਾ ਜਾਂਦਾ। ਇਸ ਦੇ ਜ਼ਰੀਏ ਅੱਗੇ ਹੁੰਦਾ ਹੋਇਆ ਇਹ ਚੰਗੜਮਾ, ਚੱਕ ਮੀਰਪੁਰ ਪਿੰਡ, ਬੇਲਾ ਸਰਿਆਣਾ ਆਦਿ ਪਿੰਡਾਂ ਨੂੰ ਨਿਕਲਦਾ ਹੋਇਆ ਜਿਹੜਾ ਇਹ ਦਰਿਆ ਅੱਗੇ ਜਾ ਕੇ ਮਾਨਸਰ ਮੁਕੇਰੀਆਂ ਦੇ ਵਿੱਚ ਜਿਹੜਾ ਚਲਾ ਜਾਂਦਾ। ਉਸ ਤੋਂ ਬਾਅਦ ਜਿਹੜਾ ਅੱਗੇ ਬਿਆਸ ਦਰਿਆ ਦਸੂਆ, ਟਾਂਡਾ, ਮਿਆਣੀ, ਕਪੂਰਥਲਾ ਜਾ ਕੇ ਸੁਲਤਾਨਪੁਰ ਲੋਧੀ ਤੱਕ ਜਿਹੜਾ ਇਹ ਦਰਿਆ ਜਿਹੜਾ ਜਾਂਦਾ ਹੈ, ਜਿਸ ਕਰਕੇ ਇਸ ਵਾਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਿੰਡ ਪ੍ਰਭਾਵਿਤ ਹੋਏ ਨੇ। ਬਹੁਤ ਸਾਰੇ ਲੋਕਾਂ ਦਾ ਜਿਹੜਾ ਘਰਾਂ ਦਾ ਨੁਕਸਾਨ ਹੋਇਆ ਹੈ। ਇਸ ਵਾਰ ਹਾਲਾਤ ਜਿਹੜੇ ਨਜ਼ਰ ਆ ਰਹੇ ਨੇ, ਕੁਦਰਤ ਨੇ ਜਿਹੜੇ ਰੰਗ ਦਿਖਾਏ ਨੇ ਸ਼ਾਇਦ ਹੀ ਕਦੀ ਦਿਖਾਏ ਹੋਣ, ਕਿਉਂਕਿ ਜਿੰਨੀਆਂ ਤਸਵੀਰਾਂ ਇਸ ਵਾਰ ਨਿਕਲ ਕੇ ਆਈਆਂ, ਪਠਾਨਕੋਟ ਦੀ ਗੱਲ ਕਰੀਏ, ਕੱਲ ਪਠਾਨਕੋਟ ਮਾਧੋਪੁਰ ਦੇ ਵਿੱਚ ਜਿਹੜਾ ਇਸੇ ਤਰ੍ਹਾਂ ਦੇ ਜਿਹੜੇ ਗੇਟ ਸੀ, ਜਿਨ੍ਹਾਂ ਨੂੰ ਉੱਥੇ ਹੈੱਡ ਵਰਕਸ ਕਿਹਾ ਜਾਂਦਾ ਹੈ, ਉਹ ਗੇਟ ਜਿਹੜੇ ਉਹਨਾਂ ਦੇ ਵਿੱਚੋਂ ਇੱਕ ਗੇਟ ਜਿਹੜਾ ਬੁਰੀ ਤਰ੍ਹਾਂ ਤਬਾਹ ਹੋ ਜਾਂਦਾ ਹੈ, ਟੁੱਟ ਜਾਂਦਾ ਹੈ, ਉਸ ਤੇ ਪਾਣੀ ਬਹੁਤ ਤੇਜ਼ੀ ਦੇ ਨਾਲ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਉਸ ਤੋਂ ਬਾਅਦ ਜੇਕਰ ਆਵਾਜਾਈ ਦੀ ਗੱਲ ਕਰੀਏ, ਆਵਾਜਾਈ ਬਹੁਤ ਥਾਵਾਂ ਤੇ ਜਿਹੜੀ ਠੱਪ ਨਜ਼ਰ ਆ ਰਹੀ ਹੈ। ਦੂਸਰੇ ਪਾਸੇ ਪੁਲ ਜਿਹੜੇ ਕਈ ਜਗ੍ਹਾ ਤੇ ਟੁੱਟ ਚੁੱਕੇ ਨੇ, ਲੈਂਡ ਸਲਾਈਡਿੰਗ ਹੋ ਰਹੀ ਹੈ। ਹਿਮਾਚਲ ਦੀ ਗੱਲ ਕਰੀਏ, ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਮਾੜੇ ਹਾਲਾਤ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਜੰਮੂ ਦੀ ਗੱਲ ਕਰੀਏ, ਜੰਮੂ ਦੇ ਵਿੱਚ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਖਾਸ ਕਰਕੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮਾੜੇ ਹਾਲਾਤ ਨਜ਼ਰ ਆ ਰਹੇ ਨੇ, ਕਿਉਂਕਿ ਬਿਆਸ ਦਰਿਆ, ਰਾਵੀ ਦਰਿਆ ਦੋਵੇਂ ਉਫਾਨ ਤੇ ਨੇ, ਜਿਸ ਕਰਕੇ ਜਿੰਨੇ ਵੀ ਨਾਲ ਜਿਹੜੇ ਪਿੰਡ ਲੱਗਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਵੜ ਗਿਆ, ਲੋਕ ਆਪਣੇ ਘਰਾਂ ਨੂੰ ਛੱਡਣਾ। ਸੰਸਥਾਵਾਂ ਵੀ ਲਗਾਤਾਰ ਜਿਹੜੀਆਂ ਇਹ ਲੋਕਾਂ ਦੀ